ਦਿਲਬਾਗ ਸਿੰਘ ਆ ਜੀ, ਫਫੜੇ ਭਾਈ।
ਦਿਲਬਾਗ ਜੀ, ਕੀ ਕਹੋਗੇ, ਕਿੰਨੀ ਕੁ ਜ਼ਮੀਨ ਤੇ ਅਸਰ ਹੋਇਆ ਸੁੰਡੀ ਦਾ, ਕਿਵੇਂ ਆ?
ਦੇਖੋ ਜੀ, ਜ਼ਮੀਨ ਤਾਂ ਤੁਹਾਨੂੰ ਦੱਸਦੀ ਤੇ ਘੱਟੋ ਘੱਟ 50 ਕਿੱਲੇ ਵਾਹਣ ਦੇ ਤਾਂ ਵੀਰ ਦੇ ਨੇ। ਲਗਭਗ ਜਿੰਨਾ ਬਜਾਰਾ ਹੋਇਆ, ਜਿੰਨਾ Superseeder ਨਾਲ ਹੋਇਆ, ਸਾਰੇ ਦਾ ਇਹੋ ਹਾਲ ਹੈ। ਸੋ ਜਗਦੇਵ ਵੀਰ ਨੇ ਜਿਵੇਂ ਦੱਸਿਆ, ਜਾਂ ਤਾਂ ਇਸ ਨੁਕਸਾਨ ਦਾ ਸਾਨੂੰ ਭਰਪਾਈ ਹੋਣੀ ਚਾਹੀਦੀ ਹੈ, ਸਾਨੂੰ ਮੁਆਵਜ਼ਾ ਮਿਲਣਾ ਚਾਹੀਦਾ। ਨਹੀਂ ਜਦੋਂ ਸਾਡਾ ਨਾ ਹੱਥ ਪੈਂਦਾ, ਅਸੀਂ ਇਹਨਾਂ ਤੱਕ ਕਰਲਾਏ ਜਥੇਬੰਦੀ ਵਾਲੇ ਪਹੁੰਚੇ ਨੇ। ਸੋ ਜੇਕਰ ਸਾਨੂੰ ਇਹ ਨੌਬਤ ਆਈ, ਇਹਨਾਂ ਨੂੰ ਧਰਨਾ ਦੇਣਾ ਪੈ ਗਿਆ, ਤਾਂ ਮੈਂ ਕਿਸੇ ਪਾਰਟੀ ਨਾਲ ਹੋਰ ਸੰਬੰਧ ਰੱਖਦਾ, ਮੈਂ ਭਾਰਤੀ ਜਨਤਾ ਪਾਰਟੀ ਦਾ ਜ਼ਿਲ੍ਹਾ ਜਨਰਲ ਸੈਕਟਰੀ ਹਾਂ ਕਿਸਾਨ ਮੋਰਚੇ ਦਾ। ਸੋ ਮੈਂ ਇਹਨਾਂ ਨਾਲ ਧਰਨੇ ਤੇ ਬੈਠੂੰਗਾ, ਆਪਣੇ ਹੱਕਾਂ ਲਈ ਲੜਦੇ ਰਵਾਂਗੇ। ਤੇ ਇਕੱਲੇ 50 ਕਿੱਲੇ ਨਹੀਂ, ਜਿਹਨੇ ਜਿਹਨੇ ਹੈਪੀ ਸੀਡਰ ਨਾਲ, Superseeder ਨਾਲ ਬੀਜੀ ਹੈ, ਸਾਰਿਆਂ ਦੇ ਇਹੋ ਜਿਹੀ ਨੁਕਸਾਨ ਹੈ। ਸੋ ਮੈਂ ਇਹੀ ਕੁਝ ਕਹਿੰਦਾ ਹੋਇਆ ਸਾਰਿਆਂ ਨੂੰ ਮੈਂ ਤਾਂ ਬੇਨਤੀ ਕਰਦਾ ਤੇ ਸਾਰੇ ਕਿਸਾਨ ਇਕੱਠੇ ਹੋਣ, ਕਿਸਾਨੀ ਪਹਿਲਾਂ, ਪਾਰਟੀਬਾਜ਼ੀ ਮਗਰੋਂ ਹੈ। ਸੋ ਆਪਾਂ ਝੋਨਾ ਬੰਦ ਕਰਵਾ ਦੇ ਸਰਕਾਰ, ਅਸੀਂ ਜਮ੍ਹਾਂ ਨਹੀਂ ਲਾਉਂਦੇ, ਕਿਸੇ ਚੀਜ਼ ਦੀ ਗਰੰਟੀ ਕਰੇ, ਅਸੀਂ ਉਹ ਕੰਮ ਕਰਨ ਨੂੰ ਤਿਆਰ ਹਾਂ। ਪਰ ਜਿਵੇਂ ਸਰਕਾਰ ਆਪ ਫੇਲ ਹੈ, ਉਸੇ ਲੋਟ ਕਿਸਾਨਾਂ ਨੂੰ ਫੇਲ ਕਰਨਾ ਚਾਹੁੰਦੀ ਹੈ। ਸੋ ਇਹਦੇ ਤੇ ਅਮਲ ਕੀਤਾ ਜਾਵੇ। ਸੋ ਵਾਹਿਗੁਰੂ ਖਾਲਸਾ, ਵਾਹਿਗੁਰੂ ਕੀ ਫਤਿਹ।
ਐਗਜ਼ੈਕਟਲੀ ਤਾਂ ਅੱਜ ਰਿਪੋਰਟ ਆ ਜਾਏਗੀ। ਮੈਂ ਚਾਰ ਪੰਜ ਪਿੰਡਾਂ ਵਿੱਚ ਕੱਲ੍ਹ ਵਿਜ਼ਿਟ ਕੀਤਾ, ਉੱਥੇ ਤਾਂ 4 ਤੋਂ 5% ਹੀ ਏਰੀਆ ਸੀ। ਇੱਕ ਫਫੜਾ ਭਾਈ ਕੇ ਪਿੰਡ ਹੈ, ਉੱਥੇ ਥੋੜ੍ਹਾ ਜਿਹਾ ਜ਼ਿਆਦਾ ਏਰੀਆ ਹੈ, ਬਟ ਫਾਈਨਲ ਰਿਪੋਰਟ ਅੱਜ ਸ਼ਾਮ ਤੱਕ ਆ ਜਾਏਗੀ। ਸਾਰੇ ਹੀ ਫਾਰਮਰਸ ਨੂੰ ਰਿਕਮੈਂਡਡ ਸਪਰੇਜ਼ ਬਾਰੇ ਦੱਸ ਦਿੱਤਾ ਗਿਆ ਹੈ ਤੇ ਅੱਜ ਸਪਰੇਅ ਹੋ ਵੀ ਰਹੀਆਂ ਨੇ।
ਕੀ ਕਾਰਨ ਹੈਗਾ ਮੈਮ ਇਸ ਸੁੰਡੀ ਦਾ?
ਇੱਕ ਤਾਂ ਸਭ ਤੋਂ ਵੱਡਾ ਕਾਰਨ ਹੈ ਜੀ ਅਗੇਤੀ ਬਿਜਾਈ। ਆਪਣੇ ਇੱਥੇ ਬਹੁਤੀ ਬਿਜਾਈ, ਜਿੰਨੇ ਫੀਲਡ ਅਸੀਂ ਵੇਖਿਆ ਉਹਨਾਂ ਵਿੱਚੋਂ 80% ਫੀਲਡ ਇੱਦਾਂ ਦੇ ਨੇ ਵੀ ਉਹਨਾਂ ਨੇ ਅਗੇਤੀ ਬਿਜਾਈ ਕੀਤੀ ਹੋਈ ਹੈ। ਦੂਜਾ, ਜਿੱਥੇ ਝੋਨੇ ਦੀ ਫਸਲ ਵਿੱਚ ਨਾ farmer ਇਹਨੂੰ ਇਹਦੇ ਨਾਲ ਰੋਕ ਰਿਹਾ, ਜੋੜ ਰਹੇ ਆ ਵੀ ਸਿੱਧੀ ਬਿਜਾਈ ਕੀਤੀ ਹੈ Superseeder ਨਾਲ ਤਾਂ ਸੁੰਡੀ ਪੈ ਗਈ, ਇੱਦਾਂ ਦੀ ਗੱਲ ਨਹੀਂ ਹੈਗੀ। ਝੋਨੇ ਵਿੱਚ ਜਿੱਥੇ gulabi sundi ਆਉਂਦੀ ਹੈ ਤੇ ਕੋਈ ਪਾਰਟ ਸਪਰੇਅ ਵਾਲਾ ਰਹਿ ਜਾਂਦਾ ਹੈ, ਤਾਂ ਉਹ ਇਸ wheat ਤੇ ਆ ਜਾਂਦੀ, ਉੱਥੇ ਪਈ ਸੁੰਡੀ ਨਾ, ਉਹ ਨਿਕਲੀ ਹੈ ਇਹ ਸੁੰਡੀ।
ਕਿਸਾਨ ਕਿਹੜੀ ਦਵਾਈ ਦਾ ਛਿੜਕਾਅ ਕਰਨ ਜੀ ਜਿਹਦੇ ਨਾਲ ਕੰਟਰੋਲ ਹੋ ਸਕੇ ਜੀ ਇਹ?
ਅਸੀਂ ਕਲੋਰੋ ਦੀ ਸਪਰੇਅ ਸਾਰਿਆਂ ਨੂੰ ਕਰਵਾ ਰਹੇ ਹਾਂ। ਕਲੋਰੋਪਾਇਰੀਫੋਸ ਨਾਲ ਇਹ ਬਹੁਤ ਵਧੀਆ ਕੰਟਰੋਲ ਹੋ ਜਾਂਦੀ ਹੈ। ਕੁਇਨਲਫੋਸ ਨਾਲ ਵੀ ਇਹ ਬਹੁਤ ਅੱਛਾ ਕੰਟਰੋਲ ਦੇ ਰਹੀ ਹੈ। ਬਾਕੀ ਜੇ ਉਹ ਪਾਣੀ ਲਾਉਣ ਤੋਂ ਪਹਿਲਾਂ ਕਲੋਰੋ ਦੀ ਸਪਰੇਅ, ਕਲੋਰੋ ਦਾ ਛੱਟਾ ਗਿੱਲੀ ਸਲਾਬੀ ਮਿੱਟੀ 'ਚ ਰਲਾ ਕੇ ਜਾਂ ਫਿਪਰੋਨਿਲ 7 ਕਿਲੋ ਦਾ ਛੱਟਾ ਗਿੱਲੀ ਸਲਾਬੀ ਮਿੱਟੀ 'ਚ ਰਲਾ ਕੇ ਦੇ ਦੇਣ ਪਾਣੀ ਲਾਉਣ ਤੋਂ ਪਹਿਲਾਂ, ਤਾਂ ਉਹ ਵੀ ਬਹੁਤ ਵਧੀਆ ਕੰਟਰੋਲ ਕਰ ਰਹੀ ਹੈ।